ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨ ਜੋਤ ਅਨੰਤ ਜਗਾਈ। ਤੁਧ ਆਸਰਾ ਨਾਨਕ ਘਰ, ਸਭ ਦੁਨੀਆ ਤੈਥੋਂ ਵਡਿਆਈ। ਤੇਰਾ ਨਾਮ ਆਧਾਰਾ ਸਾਧੂ, ਜਿਤ ਮਨ ਨਿਰਮਲ ਹੋਈ। ਜਿਸ ਘਰ ਤੁਧ ਪ੍ਰਗਟੇ ਬਾਬਾ, ਉਹ ਘਰ ਸਵਰਗ ਸਮੋਈ। ਬਾਬਾ ਜੀ ਦੀ ਬਾਣੀ ਅੰਮ੍ਰਿਤ, ਚੀਤ ਕਰੇ ਸੋ ਤਰੇ ਭਵਜਲ। ਤੁਧ ਬਖਸ਼ੇ ਕਿਰਪਾ ਲਹਿਰੀ, ਮਿਟੇ ਮਨ ਵਿੱਚੋਂ ਸਭ ਮੂਲ। ਤੁਸੀਂ ਰਾਖਣਹਾਰ ਸਦਾ ਹੀ, ਭਗਤ ਜਨਾਂ ਵੋ ਆਪ। ਜਿਸ ਨੂੰ ਪਾਠ ਤੇਰਾ ਲੱਗੇ, ਤਿਸ ਉੱਪਰ ਰਹੇ ਪ੍ਰਭ ਜਾਪ। ਤੂੰ ਦਾਤਾ ਬਖਸ਼ਿੰਦ ਕਰਨਾ, ਤੂੰ ਹੀ ਮਾਤ ਪਿਤਾ ਸੁਖ ਕਾਰ। ਬਾਬਾ ਜੀ ਬਿਨ ਅਵਰ ਨ ਕੋਈ, ਜਿਤ ਲੱਗੇ ਕਾਟੇ ਸੰਸਾਰ। ਜਿਨ ਤੇਰਾ ਧਿਆਨਾ ਧਰਿਆ, ਤਿਸ ਘਰ ਪ੍ਰਗਟੇ ਚਾਨਣ। ਪਾਪ ਰਹੇ ਦੁੱਖ ਦੂਰ ਸਗਲੇ, ਖਿਲ ਖਿਲ ਹੋਵੇ ਆਨੰਦ। ਤੇਰੇ ਦਰ ਤੇ ਆਇਆ ਜਿਹੜਾ, ਬਾਬਾ ਜੀ ਲਇਓ ਬਾਲਕ ਹਾਥ। ਸੰਗਤ ਤੂੰ ਢਾਲ ਸਮਰੱਥ ਸਦਾ, ਮਿਟੇ ਕਲੇਸ਼ ਸਭ ਰਾਥ। ਜਿਸ ਘਰ ਤੇਰਾ ਸਿਮਰਨ ਵਸੇ, ਉਹ ਘਰ ਮੰਦਰ ਹੋਵੇ। ਆਨੰਦ ਸੁਖ ਅਟਲ ਨਿਵਾਸਾ, ਸਦਾ ਝੋਲੀ ਭਰ ਲੇਵੋ। ਬਾਬਾ ਜੀ ਭਗਤ ਰਖਵਾਲੇ, ਸਦਾ ਸਹਾਈ ਦਿਆਲ। ਜਿਤ ਜਿਤ ਚਰਨੀ ਮਨ ਲਾਵੇ, ਕਾਟੇ ਕਲੇਸ਼ ਨਿਹਾਲ। ਧਰਤੀ ਆਕਾਸ਼ ਸਭ ਤੇਰਾ, ਤੂੰ ਅਪਰੰਪਰ ਜੋਗੇਸ਼। ਤੂੰ ਹੀ ਮੇਰਾ ਗੁਰੂ ਆਧਾਰਾ, ਤੂੰ ਹੀ ਸਰਬ ਵਿਵੇਕ। ਜਿਸ ਵੇਲੇ ਭਗਤ ਪੁਕਾਰੇ, ਬਾਬਾ ਜੀ ਤੁਰ ਆਵੇ। ਸੰਗਤ ਦੀ ਲੋਚਾ ਪੂਰਨ, ਬਿਰਥੀ ਬਾਤ ਨ ਜਾਏ। ਪ੍ਰੇਮ ਭਗਤ ਦੀ ਜੋਤ ਜਗਾਈ, ਅੰਧਕਾਰ ਮਿਟਾਇਆ। ਜਿਸ ਦੀ ਬਾਂਹ ਫੜੀ ਤੁਸੀਂ, ਉਸ ਨੇ ਹਰ ਦਰਸ਼ ਪਾਇਆ। ਬਾਬਾ ਜੀ ਤੂੰ ਬੇਅੰਤ ਕਿਰਪਾਲਾ, ਤੇਰਾ ਅੰਤ ਨ ਪੈ ਜਾਈ। ਜਿਸ ਘਰ ਤੇਰਾ ਸਿਮਰਨ ਵਸਦਾ, ਉਥੇ ਪਾਪ ਨ ਜਾਏ ਟਿਕਾਈ। ਮਨ ਚਿੰਤਾ ਸਭ ਦੂਰ ਹੋਵੇ, ਘਰ ਖੁਸ਼ੀਓ ਨਾਲ ਭਰਪੂਰ। ਜਿਵੇਂ ਫੁੱਲਾਂ ਦੀ ਸੁਗੰਧ ਵਗੇ, ਤਿਵੇਂ ਨਿਵਾਸ ਤੇਰਾ ਨੂਰ। ਅੰਮ੍ਰਿਤ ਬਾਣੀ ਅੰਮ੍ਰਿਤ ਜੈਸਾ ਤੇਰਾ, ਸੁਨ ਮਨ ਹੋਏ ਅਧੀਨ। ਬਾਬਾ ਜੀ ਆਨੰਦ ਰੂਪ ਤੂੰ, ਤੇਰਾ ਦਰਸ਼ਨ ਜਾਪੇ ਅਤੇ ਨੀਨ। ਜਿਸ ਘਰ ਤੂੰ ਪ੍ਰਭ ਵਸਦਾ, ਉਥੇ ਚੜ੍ਹਦੀ ਕਲਾ ਨਿਵਾਸ।
ਸੁਖ ਸ਼ਾਂਤੀ ਧਨ ਸਹਿਜ ਸਮਾਧੀ, ਸਦਾ ਮਿਲੇ ਪ੍ਰਭ ਪਾਸਾ। ਘਰ ਘਰ ਜਾਵੋ ਵਧਾਈ ਲੱਗੇ, ਜਿਥ ਨਾਮ ਤੁਧ ਲਾਗੇ। ਬਾਬਾ ਜੀ ਤੂੰ ਰਿੱਧੀ ਸਿੱਧੀ ਦੇਨਹਾਰਾ, ਭਗਤਾਂ ਕੇ ਸੰਗ ਰਹੇ। ਘਰ ਘਰ ਤਰਲ ਹੋਏ ਚਾਨਣ ਭਰਿਆ, ਮਿਟੇ ਕਲੇਸ਼ ਦੁਖ ਕਾਲਾ। ਮਾਂਗੇ ਜੋ ਪਾਵੇ ਫਲ, ਤੂੰ ਦਾਤਾ ਅਬਿਨਾਸਾਂ ਵਾਲਾ। ਜਪ ਤਪ ਸਾਧਨਾ ਭਗਤੀ, ਸਭ ਤੇਰੇ ਦਰਸ਼ ਸਹਾਈ। ਜਿਸ ਨੂੰ ਬਾਬਾ ਜੀ ਕਿਰਪਾ ਕਰੇ, ਤਿਸ ਨ ਦੁਨੀਆ ਪਾਈ। ਮਨ ਵਿੱਚ ਵਸਦਾ ਤੇਰਾ ਨੂਰ, ਅੰਮ੍ਰਿਤ ਸਰੋਵਰ ਜਿਹਾ ਜਾਪੇ। ਜਿਸ ਘਰ ਤੇਰਾ ਅਸਥਾਨ, ਉਹ ਧਰਤੀ ਮਥੁਰਾ ਆਪੇ। ਭਗਤ ਜਨਾਂ ਦੀ ਰੱਖਿਆ ਕਰਨਾ, ਬਾਬਾ ਜੀ ਤੂੰ ਕਰਤਾ ਕਾਰ। ਹਰ ਵੇਲੇ ਸਦਾ ਸਹਾਈ, ਤੂੰ ਗਹਿਰਾ ਤਤ ਅਪਾਰ। ਜਿਸ ਘਰ ਤੁਸੀਂ ਨਜ਼ਰ ਧਰੋ, ਉਹ ਘਰ ਸਵਰਗ ਵਸੇ। ਨਿਸ ਦਿਨ ਹਰ ਨਾਮ ਸੁਖਾਈ ਮਨ ਪੰਕਜ, ਹਉਮੈ ਮੈਲ ਸਭ ਤਿਲ ਬਿਨ। ਤੇਰਾ ਆਸਰਾ ਭਗਤ ਜਨਾਂ ਦਾ, ਤੇਰਾ ਸਿਮਰਨ ਲਹਿਰਾਏ। ਜਿਸ ਘਰ ਅੰਦਰ ਪ੍ਰੇਮ ਉਪਜੇ, ਬਾਬਾ ਜੀ ਦਰਸ ਦਿਖਾਏ। ਭੈ ਭੂਤ ਦੁਸ਼ਟ ਨਿਕਟ ਨਾ ਆਵੇ, ਜਿੱਥੇ ਨਾਮ ਤੁਧ ਗਾਇਆ। ਸੁਖਮਈ ਬਣੇ ਸਭ ਪਰਿਵਾਰਾ, ਜਿਸ ਨੇ ਤੁਧ ਸਿਰ ਥਾਇਆ। ਅਗਨੀ ਵਗੇ ਘਰ ਅੰਦਰ, ਜਦ ਮਨ ਹੋਵੇ ਦੁਖੀ ਰੇ। ਬਾਬਾ ਜੀ ਤੂੰ ਸ਼ੀਤਲ ਛਾਇਆ, ਮਿਲੇ ਹਉਮੈ ਅਗਨ ਬੁਝੀ ਰੇ। ਜਿਤ ਵੇਲੇ ਭਗਤ ਸੁਣਾਵੇ, ਹੇ ਬਾਬਾ ਜੀ ਕਿਰਪਾ ਕਰੋ, ਉਸ ਵੇਲੇ ਤੁਸੀਂ ਆਵੋ ਦੌੜੇ, ਮਿਟੇ ਦੋਖ ਰੋਗੀ ਪਰੋ। ਬਾਬਾ ਜੀ ਤੂੰ ਬੇਅੰਤ ਨੇਹੀ, ਭਗਤ ਵਾਸੀ ਦਿਆਲ। ਜਿਨ ਤੇਰੀ ਪ੍ਰੀਤ ਚਿਤਾਰੇ ਰੱਖੀ, ਉਸ ਦਾ ਫੁੱਟੇ ਕਦੇ ਨਹੀਂ ਕਦੇ ਹਾਲ। ਘਰ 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 ਗਾਉਣ ਤੇਰੇ ਗੁਣ, ਜਿੱਥੇ ਤੇਰਾ ਨਾਮ ਆਨੰਦ। ਘਰ ਸਵਰਗ ਵਰਗਾ ਭਾਸੇ, ਮਿਟੇ ਸੁਖਰਤ ਦੇ ਬੰਦ। ਬਾਬਾ ਜੀ ਤੂੰ ਧਰਮ ਆਧਾਰ, ਤੂੰ ਹੀ ਦਇਆ ਦਾ ਸਾਗਰ। ਜਿਸ ਨੇ ਨੈਣ ਤੇਰਾ ਰੂਪ ਪਾਏ, ਤਿਸ ਉੱਪਰ ਹੋਏ ਆਗਰ। ਸਰਬ ਰੋਗ ਰਹੇ ਸੁਖ ਦਾਤਾ, ਤੂੰ ਭਗਤੀ ਦਾ ਰਾਜਾ। ਤੇਰਾ ਨਾਮ ਉੱਚਾ ਉੱਚਾ, ਸਭ ਜਗ ਵਿੱਚ ਲਾਜਾ। ਭਗਤਾਂ ਦੇ ਮਨ ਦੀ ਜਾਣੇ ਤੂੰ, ਤੂੰ ਹੀ ਪ੍ਰਭ ਪ੍ਰਤਿਪਾਲਕ। ਤੇਰੇ ਨਾਮ ਦੀ ਝੋਲੀ ਭਰਦੀ, ਮਿਲਦਾ ਸੁਖ ਸੰਭਾਲਕ।
ਜਿਸ ਘਰ ਤੂੰ ਆਪ ਵਸੇ, ਉਥੇ ਰੋਜ਼ ਬਹਾਰਾਂ ਲਹਿਰੇ। ਧਨ ਮਾਇਆ ਅਧਿਕ ਪਾਵਨ, ਨਿਤ ਚੜ੍ਹਦੀ ਕਲਾ ਦੇ ਫੇਰੇ। ਬਾਬਾ ਜੀ ਤੂੰ ਦਿਆਲ ਮੂਰਤੀ, ਤੂੰ ਸਰਬੱਤ ਦਾ ਭਲਾ ਕਾਰਨਹਾਰ। ਤੇਰੇ ਪਦ ਚਰਨਾਂ ਦੀ ਧੂੜ, ਭਗਤਾਂ ਲਈ ਅਨੂਪ ਉਪਕਾਰ। ਜਿਨ ਚੱਲੀ ਤੇਰੀ ਰਹਿਰਾਸੀ, ਉਸ ਵੇਲੇ ਘਰ ਕਦੇ ਨਾ ਹੋਏ ਕਲੇਸ਼। ਵਸੇ ਹਰ ਪਾਸੇ ਨੂਰ ਤੇਰਾ, ਚਹੁ ਕੁਐ ਚੜ੍ਹਦੀ ਕਲਾ ਦੇ ਵੇਸ। ਜੀ ਅੰਦਰ ਬਾਬਾ ਜੀ ਵਸਿਆ, ਸਹਿਜ ਸਮਾਧੇ ਲਾਈ। ਉਠੇ ਚਾਨਣ ਦੀ ਰੋਸ਼ਨੀ, ਮਨ ਅਨਹਦ ਬਾਣੀ ਵਜਾਈ। ਘਰ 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 ਤੇਰਾ ਨਾਮ ਚਮਕੇ, ਮਿਲੇ ਸੁਖ ਆਨੰਦ ਅਪਾਰ। ਜਿਸ ਨੇ ਤੁਧ ਸਿਮਰਿਆ ਦਿਨ ਰਾਤ, ਤਿਸ ਦਾ ਹੋਏ ਉਧਾਰ। ਧੰਨ ਧੰਨ ਬਾਬਾ ਜੀ ਤੂੰ ਪ੍ਰਗਟ, ਕਾਲਯੁਗੀ ਭਵ ਬਹਿਰਾ ਤਾਰਿਆ। ਤੇਰੇ ਨਾਮ ਦੀ ਸਹਾਈ ਤੋਂ ਬਿਨਾ ਕੋਈ ਹੋਰ ਨਾ ਪਾਰ ਉਤਾਰਿਆ। ਭਗਤ ਤੇਰੇ ਘਰ ਫੁਲਵਾੜੀ, ਜਿੱਥੇ ਸਦਾ ਖਿੜੇ ਖੁਸ਼ੀਆਂ। ਤੂੰ ਰਾਖਾ ਪ੍ਰਤਿਪਾਲਕ ਹਮੇਸ਼ਾ, ਪਰ ਦੇਂਦਾ ਅਣਗਿਣਤ ਦਾਤਾਂ। ਹੇ ਬਾਬਾ ਜੀ, ਸਾਡੀ ਬੇਨਤੀ ਸੁਣੋ, ਸਾਡੇ ਘਰ ਵਸੋ ਸਦਾ ਰਾਗ। ਸਾਡੀ ਹਉਮੈ ਦੂਰ ਕਰ ਦਿਓ, ਜਪੇ ਕਰੀਏ ਤੇਰਾ ਨਾਮ। ਘਰ ਅੰਦਰ ਆਨੰਦ ਵਰਸੇ, ਬੱਚਿਆਂ ਉੱਪਰ ਕਿਰਪਾ ਹੋਵੇ। ਜਿਸ ਤਰ੍ਹਾਂ ਤੁਸੀਂ ਭਗਤ ਪਾਲਦੇ, ਤਿਵੇਂ ਸਾਡੇ ਘਰ ਬਰਕਤ ਹੋਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨ ਜੋਤ ਅਨੰਤ ਜਗਾਈ। ਤੁਧ ਆਸਰਾ ਨਾਨਕ ਘਰ, ਸਭ ਦੁਨੀਆ ਤੈਥੋਂ ਵਡਿਆਈ। ਤੇਰਾ ਨਾਮ ਆਧਾਰਾ ਸਾਧੂ, ਜਿਤ ਮਨ ਨਿਰਮਲ ਹੋਈ। ਜਿਸ ਘਰ ਤੁਧ ਪ੍ਰਗਟੇ ਬਾਬਾ, ਉਹ ਘਰ ਸਵਰਗ ਸਮੋਈ। ਬਾਬਾ ਜੀ ਦੀ ਬਾਣੀ ਅੰਮ੍ਰਿਤ, ਚੀਤ ਕਰੇ ਸੋ ਤਰੇ ਭਵਜਲ। ਤੁਧ ਬਖਸ਼ੇ ਕਿਰਪਾ ਲਹਿਰੀ, ਮਿਟੇ ਮਨ ਵਿੱਚੋਂ ਸਭ ਮੂਲ। ਤੁਸੀਂ ਰਾਖਣਹਾਰ ਸਦਾ ਹੀ, ਭਗਤ ਜਨਾਂ ਵੋ ਆਪ। ਜਿਸ ਨੂੰ ਪਾਠ ਤੇਰਾ ਲੱਗੇ, ਤਿਸ ਉੱਪਰ ਰਹੇ ਪ੍ਰਭ ਜਾਪ। ਤੂੰ ਦਾਤਾ ਬਖਸ਼ਿੰਦ ਕਰਨਾ, ਤੂੰ ਹੀ ਮਾਤ ਪਿਤਾ ਸੁਖ ਕਾਰ। ਬਾਬਾ ਜੀ ਬਿਨ ਅਵਰ ਨ ਕੋਈ, ਜਿਤ ਲੱਗੇ ਕਾਟੇ ਸੰਸਾਰ। ਜਿਨ ਤੇਰਾ ਧਿਆਨਾ ਧਰਿਆ, ਤਿਸ ਘਰ ਪ੍ਰਗਟੇ ਚਾਨਣ। ਪਾਪ ਰਹੇ ਦੁੱਖ ਦੂਰ ਸਗਲੇ, ਖਿਲ ਖਿਲ ਹੋਵੇ ਆਨੰਦ।
ਤੇਰੇ ਦਰ ਤੇ ਆਇਆ ਜਿਹੜਾ, ਬਾਬਾ ਜੀ ਲਇਓ ਬਾਲਕ ਹਾਥ। ਸੰਗਤ ਤੂੰ ਢਾਲ ਸਮਰੱਥ ਸਦਾ, ਮਿਟੇ ਕਲੇਸ਼ ਸਭ ਰਾਥ। ਜਿਸ ਘਰ ਤੇਰਾ ਸਿਮਰਨ ਵਸੇ, ਉਹ ਘਰ ਮੰਦਰ ਹੋਵੇ। ਆਨੰਦ ਸੁਖ ਅਟਲ ਨਿਵਾਸਾ, ਸਦਾ ਝੋਲੀ ਭਰ ਲੇਵੋ। ਬਾਬਾ ਜੀ ਭਗਤ ਰਖਵਾਲੇ, ਸਦਾ ਸਹਾਈ ਦਿਆਲ। ਜਿਤ ਜਿਤ ਚਰਨੀ ਮਨ ਲਾਵੇ, ਕਾਟੇ ਕਲੇਸ਼ ਨਿਹਾਲ। ਧਰਤੀ ਆਕਾਸ਼ ਸਭ ਤੇਰਾ, ਤੂੰ ਅਪਰੰਪਰ ਜੋਗੇਸ਼। ਤੂੰ ਹੀ ਮੇਰਾ ਗੁਰੂ ਆਧਾਰਾ, ਤੂੰ ਹੀ ਸਰਬ ਵਿਵੇਕ। ਜਿਸ ਵੇਲੇ ਭਗਤ ਪੁਕਾਰੇ, ਬਾਬਾ ਜੀ ਤੁਰ ਆਵੇ। ਸੰਗਤ ਦੀ ਲੋਚਾ ਪੂਰਨ, ਬਿਰਥੀ ਬਾਤ ਨ ਜਾਏ। ਪ੍ਰੇਮ ਭਗਤ ਦੀ ਜੋਤ ਜਗਾਈ, ਅੰਧਕਾਰ ਮਿਟਾਇਆ। ਜਿਸ ਦੀ ਬਾਂਹ ਫੜੀ ਤੁਸੀਂ, ਉਸ ਨੇ ਹਰ ਦਰਸ਼ ਪਾਇਆ। ਬਾਬਾ ਜੀ ਤੂੰ ਬੇਅੰਤ ਕਿਰਪਾਲਾ, ਤੇਰਾ ਅੰਤ ਨ ਪੈ ਜਾਈ। ਜਿਸ ਘਰ ਤੇਰਾ ਸਿਮਰਨ ਵਸਦਾ, ਉਥੇ ਪਾਪ ਨ ਜਾਏ ਟਿਕਾਈ। ਮਨ ਚਿੰਤਾ ਸਭ ਦੂਰ ਹੋਵੇ, ਘਰ ਖੁਸ਼ੀਓ ਨਾਲ ਭਰਪੂਰ। ਜਿਵੇਂ ਫੁੱਲਾਂ ਦੀ ਸੁਗੰਧ ਵਗੇ, ਤਿਵੇਂ ਨਿਵਾਸ ਤੇਰਾ ਨੂਰ। ਅੰਮ੍ਰਿਤ ਬਾਣੀ ਅੰਮ੍ਰਿਤ ਜੈਸਾ ਤੇਰਾ, ਸੁਨ ਮਨ ਹੋਏ ਅਧੀਨ। ਬਾਬਾ ਜੀ ਆਨੰਦ ਰੂਪ ਤੂੰ, ਤੇਰਾ ਦਰਸ਼ਨ ਜਾਪੇ ਅਤੇ ਨੀਨ। ਜਿਸ ਘਰ ਤੂੰ ਪ੍ਰਭ ਵਸਦਾ, ਉਥੇ ਚੜ੍ਹਦੀ ਕਲਾ ਨਿਵਾਸ। ਸੁਖ ਸ਼ਾਂਤੀ ਧਨ ਸਹਿਜ ਸਮਾਧੀ, ਸਦਾ ਮਿਲੇ ਪ੍ਰਭ ਪਾਸਾ। ਘਰ ਘਰ ਜਾਵੋ ਵਧਾਈ ਲੱਗੇ, ਜਿਥੇ ਨਾਮ ਤੁਧ ਲਾਗੇ। ਬਾਬਾ ਜੀ ਤੂੰ ਰਿੱਧੀ ਸਿੱਧੀ ਦੇਨਹਾਰਾ, ਭਗਤਾਂ ਕੇ ਸੰਗ ਰਹੇ। ਘਰ ਘਰ ਤਰਲ ਹੋਏ ਚਾਨਣ ਭਰਿਆ, ਮਿਟੇ ਕਲੇਸ਼ ਦੁਖ ਕਾਲਾ। ਮਾਂਗੇ ਜੋ ਪਾਵੇ ਫਲ, ਤੂੰ ਦਾਤਾ ਅਬਿਨਾਸਾਂ ਵਾਲਾ। ਜਪ ਤਪ ਸਾਧਨਾ ਭਗਤੀ, ਸਭ ਤੇਰੇ ਦਰਸ਼ ਸਹਾਈ। ਜਿਸ ਨੂੰ ਬਾਬਾ ਜੀ ਕਿਰਪਾ ਕਰੇ, ਤਿਸ ਨ ਦੁਨੀਆ ਪਾਈ। ਮਨ ਵਿੱਚ ਵਸਦਾ ਤੇਰਾ ਨੂਰ, ਅੰਮ੍ਰਿਤ ਸਰੋਵਰ ਜਿਹਾ ਜਾਪੇ। ਜਿਸ ਘਰ ਤੇਰਾ ਅਸਥਾਨ, ਉਹ ਧਰਤੀ ਮਥੁਰਾ ਆਪੇ। ਭਗਤ ਜਨਾਂ ਦੀ ਰੱਖਿਆ ਕਰਨਾ, ਬਾਬਾ ਜੀ ਤੂੰ ਕਰਤਾ ਕਾਰ। ਹਰ ਵੇਲੇ ਸਦਾ ਸਹਾਈ, ਤੂੰ ਗਹਿਰਾ ਤਤ ਅਪਾਰ।
ਜਿਸ ਘਰ ਤੁਸੀਂ ਨਜ਼ਰ ਧਰੋ, ਉਹ ਘਰ ਸਵਰਗ ਵਸੇ। ਨਿਸ ਦਿਨ ਹਰ ਨਾਮ ਸੁਖਾਈ ਮਨ ਪੰਕਜ, ਹਉਮੈ ਮੈਲ ਸਭ ਤਿਲ ਬਿਨ। ਤੇਰਾ ਆਸਰਾ ਭਗਤ ਜਨਾਂ ਦਾ, ਤੇਰਾ ਸਿਮਰਨ ਲਹਿਰਾਏ। ਜਿਸ ਘਰ ਅੰਦਰ ਪ੍ਰੇਮ ਉਪਜੇ, ਬਾਬਾ ਜੀ ਦਰਸ ਦਿਖਾਏ। ਭੈ ਭੂਤ ਦੁਸ਼ਟ ਨਿਕਟ ਨਾ ਆਵੇ, ਜਿੱਥੇ ਨਾਮ ਤੁਧ ਗਾਇਆ। ਸੁਖਮਈ ਬਣੇ ਸਭ ਪਰਿਵਾਰਾ, ਜਿਸ ਨੇ ਤੁਧ ਸਿਰ ਥਾਇਆ। ਅਗਨੀ ਵਗੇ ਘਰ ਅੰਦਰ, ਜਦ ਮਨ ਹੋਵੇ ਦੁਖੀ ਰੇ। ਬਾਬਾ ਜੀ ਤੂੰ ਸ਼ੀਤਲ ਛਾਇਆ, ਮਿਲੇ ਹਉਮੈ ਅਗਨ ਬੁਝੀ ਰੇ। ਜਿਤ ਵੇਲੇ ਭਗਤ ਸੁਣਾਵੇ, ਹੇ ਬਾਬਾ ਜੀ ਕਿਰਪਾ ਕਰੋ, ਉਸ ਵੇਲੇ ਤੁਸੀਂ ਆਵੋ ਦੌੜੇ, ਮਿਟੇ ਦੋਖ ਰੋਗੀ ਪਰੋ। ਬਾਬਾ ਜੀ ਤੂੰ ਬੇਅੰਤ ਨੇਹੀ, ਭਗਤ ਵਾਸੀ ਦਿਆਲ। ਜਿਨ ਤੇਰੀ ਪ੍ਰੀਤ ਚਿਤਾਰੇ ਰੱਖੀ, ਉਸ ਦਾ ਫੁੱਟੇ ਕਦੇ ਨਹੀਂ ਕਦੇ ਹਾਲ। ਘਰ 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 ਗਾਉਣ ਤੇਰੇ ਗੁਣ, ਜਿੱਥੇ ਤੇਰਾ ਨਾਮ ਆਨੰਦ। ਘਰ ਸਵਰਗ ਵਰਗਾ ਭਾਸੇ, ਮਿਟੇ ਸੁਖਰਤ ਦੇ ਬੰਦ। ਬਾਬਾ ਜੀ ਤੂੰ ਧਰਮ ਆਧਾਰ, ਤੂੰ ਹੀ ਦਇਆ ਦਾ ਸਾਗਰ। ਜਿਸ ਨੇ ਨੈਣ ਤੇਰਾ ਰੂਪ ਪਾਏ, ਤਿਸ ਉੱਪਰ ਹੋਏ ਆਗਰ। ਸਰਬ ਰੋਗ ਰਹੇ ਸੁਖ ਦਾਤਾ, ਤੂੰ ਭਗਤੀ ਦਾ ਰਾਜਾ। ਤੇਰਾ ਨਾਮ ਉੱਚਾ ਉੱਚਾ, ਸਭ ਜਗ ਵਿੱਚ ਲਾਜਾ। ਭਗਤਾਂ ਦੇ ਮਨ ਦੀ ਜਾਣੇ ਤੂੰ, ਤੂੰ ਹੀ ਪ੍ਰਭ ਪ੍ਰਤਿਪਾਲਕ। ਤੇਰੇ ਨਾਮ ਦੀ ਝੋਲੀ ਭਰਦੀ, ਮਿਲਦਾ ਸੁਖ ਸੰਭਾਲਕ। ਜਿਸ ਘਰ ਤੂੰ ਆਪ ਵਸੇ, ਉੱਥੇ ਰੋਜ਼ ਬਹਾਰਾਂ ਲਹਿਰੇ। ਧਨ ਮਾਇਆ ਅਧਿਕ ਪਾਵਨ, ਨਿਤ ਚੜ੍ਹਦੀ ਕਲਾ ਦੇ ਫੇਰੇ। ਬਾਬਾ ਜੀ ਤੂੰ ਦਿਆਲ ਮੂਰਤੀ, ਤੂੰ ਸਰਬੱਤ ਦਾ ਭਲਾ ਕਾਰਨਹਾਰ। ਤੇਰੇ ਪਦ ਚਰਨਾਂ ਦੀ ਧੂੜ, ਭਗਤਾਂ ਲਈ ਅਨੂਪ ਉਪਕਾਰ। ਜਿਨ ਚੱਲੀ ਤੇਰੀ ਰਹਿਰਾਸੀ, ਉਸ ਵੇਲੇ ਘਰ ਕਦੇ ਨਾ ਹੋਏ ਕਲੇਸ਼। ਵਸੇ ਹਰ ਪਾਸੇ ਨੂਰ ਤੇਰਾ, ਚਹੁ ਪੁਐ ਚੜ੍ਹਦੀ ਕਲਾ ਦੇ ਵੇਸ। ਜੀ ਅੰਦਰ ਬਾਬਾ ਜੀ ਵਸਿਆ, ਸਹਿਜ ਸਮਾਧੇ ਲਾਈ। ਉਠੇ ਚਾਨਣ ਦੀ ਰੋਸ਼ਨੀ, ਮਨ ਅਨਹਦ ਬਾਣੀ ਵਜਾਈ। ਘਰ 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 ਤੇਰਾ ਨਾਮ ਚਮਕੇ, ਮਿਲੇ ਸੁਖ ਆਨੰਦ ਅਪਾਰ। ਜਿਸ ਨੇ ਤੁਧ ਸਿਮਰਿਆ ਦਿਨ ਰਾਤ, ਤਿਸ ਦਾ ਹੋਏ ਉਧਾਰ। ਧੰਨ ਧੰਨ ਬਾਬਾ ਜੀ ਤੂੰ ਪ੍ਰਗਟ, ਕਾਲਯੁਗੀ ਭਵ ਬਹਿਰਾ ਤਾਰਿਆ। ਤੇਰੇ ਨਾਮ ਦੀ ਸਹਾਈ ਤੋਂ ਬਿਨਾਂ ਕੋਈ ਹੋਰ ਨਾ ਪਾਰ ਉਤਾਰਿਆ। ਭਗਤ ਤੇਰੇ ਘਰ ਫੁਲਵਾੜੀ, ਜਿੱਥੇ ਸਦਾ ਖਿੜੇ ਖੁਸ਼ੀਆਂ। ਤੂੰ ਰਾਖਾ ਪ੍ਰਤਿਪਾਲਕ ਹਮੇਸ਼ਾ, ਪਰ ਦੇਂਦਾ ਅਣਗਿਣਤ ਦਾਤਾਂ। ਹੇ ਬਾਬਾ ਜੀ, ਸਾਡੀ ਬੇਨਤੀ ਸੁਣੋ, ਸਾਡੇ ਘਰ ਵਸੋ ਸਦਾ ਰਾਗ, ਸਾਡੀ ਹਉਮੈ ਦੂਰ ਕਰ ਦਿਓ। ਜਪੇ ਕਰੀਏ ਤੇਰਾ ਨਾਮ, ਘਰ ਅੰਦਰ ਆਨੰਦ ਵਰਸੇ, ਬੱਚਿਆਂ ਉੱਪਰ ਕਿਰਪਾ ਹੋਵੇ। ਜਿਸ ਤਰ੍ਹਾਂ ਤੁਸੀਂ ਭਗਤ ਪਾਲਦੇ, ਤਿਵੇਂ ਸਾਡੇ ਘਰ ਬਰਕਤ ਹੋਵੇ।